ਕੁਛ ਸਮਾਂ ਪਹਿਲਾਂ ਯੂਐਸ ਦੀ ਜਿਹੜੀ ਕਾਂਗਰਸ ਆ, ਉਸ ਨੇ ਜਿਹੜਾ ਫੈਡਰਲ ਗਵਰਨਮੈਂਟ ਨੂੰ ਸ਼ਟਡਾਊਨ ਨੂੰ ਓਪਨ ਕਰਨ ਵਾਲਾ ਜਿਹੜਾ ਬਿੱਲ ਆ, ਉਹ ਸਾਈਨ ਕਰ ਦਿੱਤਾ ਹੈਗਾ। ਤੇ ਇਸ ਸੰਬੰਧ ਦੇ ਵਿੱਚ ਜਿਹੜਾ ਹੁਣ ਉਹ ਬਿੱਲ ਆ, ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦੇ ਡੈਸਕ ਦੇ ਉੱਤੇ ਚਲੇ ਜਾਊਗਾ ਤੇ ਉਹ ਸਾਈਨ ਕਰ ਦਊਗੇ ਤੇ ਉਹ ਤੋਂ ਬਾਅਦ ਆਫੀਸ਼ੀਅਲੀ ਜਿਹੜੀ ਗਵਰਨਮੈਂਟ ਆ ਉਹ ਰੀਓਪਨ ਹੋ ਜਾਊਗੀ। ਕੁਛ ਚੀਜ਼ਾਂ ਜਿਹੜੀਆਂ ਆ, ਕੁਛ ਸਮਾਂ ਲੱਗੂਗਾ ਐਵਰੀਥਿੰਗ ਨਾਰਮਲ ਹੋਣ ਦੇ ਲਈ। 900 ਦੇ ਕਰੀਬ ਜਿਹੜੀਆਂ ਫਲਾਈਟਸ ਆ USA ਦੇ ਵਿੱਚ ਅੱਜ ਕੈਂਸਲ ਹੋਈਆਂ ਇੱਕ ਦਿਨ ਦੇ ਵਿੱਚ, ਕਿਉਂਕਿ ਜਿਹੜੇ air traffic controller staffing problem ਆ, ਬੜੇ ਘੱਟ ਸੀਗੇ। ਸਨੈਪ ਦੇ ਜਿਹੜੇ ਰੈਸੀਪੀਐਂਟਸ ਹੈਗੇ ਆ, ਜਿਹੜੇ ਸਨੈਪਸ ਦਾ ਪ੍ਰੋਗਰਾਮ ਯੂਜ਼ ਕਰਦੇ ਹੈਗੇ ਆ, ਉਹ ਹਜੇ ਵੀ ਕਹਿੰਦੇ ਵੀ ਲਟਕਦਾ ਹੀ ਆ, ਲਿੰਬੋ ਦੇ ਵਿੱਚ ਆ। ਸੁਪਰੀਮ ਕੋਰਟ ਨੇ ਇਹ ਕਿਹਾ ਵੀ ਜਿਹੜੀ ਪੇਮੈਂਟਸ ਆ ਉਹ ਹੋਲਡ ਤੇ ਰੱਖਣੀਆਂ ਚਾਹੀਦੀਆਂ ਹੈਗੀਆਂ ਆ। ਇਸੇ ਤਰ੍ਹਾਂ ਜਿਹੜੇ ਡੈਮੋਕ੍ਰੇਟ ਐਡਲੀਟਾ ਗ੍ਰਿਜ਼ਲਵਾ ਜੋ ਆ, ਉਸ ਨੂੰ ਫਾਈਨਲੀ ਸਹੁੰ ਚੁਕਾ ਦਿੱਤੀ ਗਈ ਆ। 50 ਦਿਨਾਂ ਤੋਂ ਬਾਅਦ ਜਦੋਂ ਤੋਂ ਉਹ ਜਿੱਤੀ ਸੀ, ਅੱਜ ਉਹਦੀ ਜਿਹੜੀ ਆ ਸਵੀਰਿੰਗ ਇਨ ਜਿਹੜੀ ਸੈਰਾਮਨੀ ਆ ਉਹ ਹੋਈ ਹੈਗੀ ਆ।
ਜੀ, ਸੋ ਅਮਰੀਕਾ ਦੇ ਇਤਿਹਾਸ ਦੇ ਵਿੱਚ ਸਭ ਤੋਂ ਲੰਮਾ ਸਮਾਂ ਜਿਹੜੀ ਸਰਕਾਰ ਆ ਉਹ ਸ਼ਟਡਾਊਨ ਰਹੀ ਆ। ਸੋ 43ਵਾਂ ਦਿਨ ਸੀਗਾ, ਕਹਿ ਸਕਦੇ ਵੀ 43 ਦਿਨ ਦੇ ਲਈ ਜਿਹੜੀ ਅਮਰੀਕਾ ਦੀ ਸਰਕਾਰ ਆ ਉਹ ਬੰਦ ਰਹੀ। 209 ਦੇ ਮੁਕਾਬਲੇ 222 ਵੋਟਾਂ ਹੱਕ ਦੇ ਵਿੱਚ ਜਿਹੜੀਆਂ ਉਹ ਪਈਆਂ ਤੇ ਗਵਰਨਮੈਂਟ ਸ਼ਟਡਾਊਨ ਆ ਉਸ ਨੂੰ ਖੋਲ੍ਹਣ ਦੇ ਲਈ ਹਾਊਸ ਨੇ ਜਿਹੜੀ ਮਨਜ਼ੂਰੀ ਆ ਉਹ ਦੇ ਦਿੱਤੀ ਆ। ਰਾਸ਼ਟਰਪਤੀ ਟਰੰਪ ਬਹੁਤ ਹੀ ਜਲਦ ਇਸ ਦੇ ਉੱਤੇ ਜਿਹੜੇ ਉਹ ਸਾਈਨ ਹੁਣ ਕਰ ਸਕਦੇ ਹੈਗੇ ਆ। ਸੋ ਇਹ ਜਿਹੜੀ ਵੋਟ ਆ, ਸਭ ਤੋਂ ਪਹਿਲਾਂ ਜਿਹੜੀ ਸੈਨੇਟ ਦੇ ਵਿੱਚ ਜਦ 8 ਡੈਮੋਕ੍ਰੇਟਸ ਆ ਰਿਪਬਲਿਕਨਸ ਦੇ ਨਾਲ ਜੁੜੇ, ਤਾਂ ਉਦੋਂ ਉੱਥੋਂ ਜਿਹੜਾ ਮੇਨ ਸਟੇਲਮੇਟ ਬਣਿਆ ਪਿਆ ਸੀ ਉਹ ਟੁੱਟਾ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਪਰਸੋਂ ਤੋਂ ਬਾਅਦ ਚ ਅੱਜ ਜਿਹੜੀ ਇਸ ਦੇ ਉੱਤੇ ਵੋਟ ਆ ਉਹ ਕਰਵਾ ਲਈ ਗਈ ਤੇ ਇਸ ਦੇ ਵਿੱਚ 222 ਵੋਟਾਂ ਹੱਕ 'ਚ ਪੈ ਕੇ ਸਿੰਪਲ ਮੈਜੋਰਟੀ ਦੇ ਨਾਲ ਇਹ ਪਾਸ ਹੋ ਚੁੱਕਾ ਆ। ਜਿਹੜੇ ਬਹੁਤੇ ਹਾਊਸ ਦੇ ਡੈਮੋਕ੍ਰੇਟਸ ਆ, ਉਹਨਾਂ ਨੇ ਇਸ ਲੈਜਿਸਲੇਸ਼ਨ ਦਾ ਵਿਰੋਧ ਕੀਤਾ ਕਿਉਂਕਿ ਇਸ ਦੇ ਵਿੱਚ ਜਿਹੜੀਆਂ ਹੈਲਥ ਕੇਅਰ ਦੇ ਕ੍ਰੈਡਿਟਸ ਆ, ਅਫੋਰਡੇਬਲ ਹੈਲਥ ਕੇਅਰ ਜੋ ਐਕਸਪਾਇਰ ਹੋ ਰਹੀਆਂ ਸੀ ਸਬਸਿਡੀਜ਼, ਉਸ ਦੇ ਬਾਰੇ ਕੋਈ ਚਰਚਾ ਨਹੀਂ ਸੀ। ਜਿਹੜੇ ਸੈਨੇਟ ਦੇ ਸੈਨੇਟਰਸ ਆ, ਰਿਪਬਲਿਕਨ ਸੈਨੇਟਰਸ ਆ, ਉਹਨਾਂ ਨੇ ਭਰੋਸਾ ਦਵਾਇਆ ਸੀ ਉਹ 8 ਸੈਨੇਟਰਸ ਨੂੰ ਵੀ ਇਸ ਦੇ ਉੱਤੇ ਵੱਖਰੀ ਵੋਟ ਜਿਹੜੀ ਉਹ ਕਰਾਉਣਗੇ। ਇਹ ਹੁਣ ਹੁੰਦੀ ਆ, ਨਹੀਂ ਹੁੰਦੀ ਜਾਂ ਕਦੋਂ ਹੁੰਦੀ ਆ, ਇਸ ਦੇ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਸੋ ਇਹ ਜਿਹੜਾ ਸਟਾਪ ਗੈਪ ਫੰਡਿੰਗ ਆ ਉਹ ਇਸ ਨੂੰ ਜਿਹੜੀ ਆ ਉਹ ਕਰ ਦਿੱਤੀ ਗਈ ਹੈ। ਤਕਰੀਬਨ 9:45 ਵਜੇ ਕਹਿੰਦੇ ਵੀ ਓਵਲ ਆਫਿਸ ਦੇ ਵਿੱਚ ਰਾਸ਼ਟਰਪਤੀ ਟਰੰਪ ਇਸ ਬਿੱਲ ਦੇ ਉੱਤੇ ਸਾਈਨ ਜਿਹੜੇ ਉਹ ਕਰਨਗੇ। ਹਾਊਸ ਦੇ ਵਿੱਚ ਜਿਹੜੇ 6 ਡੈਮੋਕ੍ਰੇਟਸ ਆ ਉਹਨਾਂ ਨੇ ਹਾਂ ਦੇ ਵਿੱਚ ਵੋਟ ਪਾਈ ਤੇ ਜਿਹੜੇ 2 ਰਿਪਬਲਿਕਨਸ ਆ ਉਹਨਾਂ ਨੇ ਨਾ ਦੇ ਵਿੱਚ ਅੱਜ ਦੇ ਇਸ ਜਿਹੜੇ ਬਿੱਲ ਦੇ ਉੱਤੇ ਵੋਟ ਪਾਈ ਹੈਗੀ ਹੈ। ਰਿਪਰੈਜ਼ੈਂਟੇਟਿਵ ਥਾਮਸ ਮੇਸੀ ਤੇ ਗ੍ਰੈਗ ਸਟੀਬੂ ਜਿਹੜੇ ਆ ਇਹ ਰਿਪਬਲਿਕਨ, ਉਹਨਾਂ ਨੇ ਨਾ ਕੀਤੀ ਆ।
ਤੇ Democrat representative Jared Golden, Adam Gray, Mary Gluesenkamp Perez, Don Davis, Henry Cuellar ਤੇ ਟੌਮ ਸੂਜ਼ੀ, ਉਹਨਾਂ ਨੇ ਹੱਕ ਦੇ ਵਿੱਚ ਜਿਹੜੀ ਉਹ ਵੇਟ ਪਾਈ, ਇਹ ਵੋਟ ਪਾਈ ਆ। ਇਹ ਜਿਹੜੇ 6 ਲਾਅ ਮੇਕਰਸ ਆ ਰਿਪਬਲਿਕਨ ਪਾਰਟੀ ਦੇ, ਇਹ ਸਾਰੀਆਂ ਸਵਿੰਗ ਡਿਸਟ੍ਰਿਕਟਸ ਦੇ ਵਿੱਚ ਆਉਂਦੇ ਆ। ਜਿਹੜਾ ਐਡਮ ਗ੍ਰੇ ਤਾਂ ਆਪਣੇ ਇੱਥੇ ਬਿਲਕੁਲ ਜਿਹੜਾ ਲਾਸ ਬੈਨੀਅਸ ਵਾਲਾ ਇਲਾਕਾ ਆ, ਉਹ ਵਾਲੇ ਪਾਸੇ ਦਾ ਜਿਹੜਾ ਖਾਸ ਕਰਕੇ ਰਿਪਰੈਜ਼ੈਂਟੇਟਿਵ ਜਿਹੜਾ ਉੱਥੇ ਦੇਖਿਆ ਜਾਂਦਾ ਹੈਗਾ ਆ। ਸੋ ਇਹਦੇ ਵਿੱਚ ਜਿਹੜੀ ਉਹ ਵੋਟ ਪਈ ਆ ਤੇ ਹੁਣ ਸ਼ਟਡਾਊਨ ਜਿਹੜਾ ਉਹ ਖਤਮ ਹੋ ਜਾਊਗਾ। ਸੋ ਹੁਣ ਤੋਂ ਤਕਰੀਬਨ ਹਰਜੋਤ ਸਿੰਘ ਜੀ 1 ਘੰਟੇ ਬਾਅਦ ਜਿਹੜਾ ਸ਼ਟਡਾਊਨ ਆ ਉਹ ਇੱਕ ਹਿਸਾਬ ਦੇ ਨਾਲ ਖਤਮ ਹੋ ਜਾਊਗਾ। ਉਧਰ ਹਾਊਸ ਦੇ ਜਿਹੜੇ ਮਾਈਨੋਰਿਟੀ ਲੀਡਰ ਆ ਹਕੀਮ ਜੈਫਰੀਜ਼, ਉਹਨਾਂ ਨੇ ਫਲੋਰ ਦੇ ਉੱਤੇ ਸਪੀਚ ਦਿੰਦੇ ਹੋਏ ਕਿਹਾ ਵੀ ਫਾਈਟ is not over, ਵੀ ਇਹ ਲੜਾਈ ਖਤਮ ਨਹੀਂ ਹੋਈ। ਅਫੋਰਡੇਬਲ ਹੈਲਥ ਕੇਅਰ ਦੇ ਲਈ ਜਿਹੜਾ ਫਾਈਟ ਕਰਨਾ ਆ ਉਹ ਅਸੀਂ ਨਹੀਂ ਛੱਡਾਂਗੇ। ਕਾਸਟ ਆਫ ਲਿਵਿੰਗ ਅਫੋਰਡੇਬਿਲਟੀ ਦੇ ਉੱਤੇ ਵੀ ਸਾਡੀ ਜਿਹੜੀ ਲੜਾਈ ਆ ਉਹ ਜਾਰੀ ਜਿਹੜੀ ਉਹ ਰਹੂਗੀ। ਸੋ ਕਹਿੰਦੇ ਵੀ ਚਾਹੇ ਰਿਪਬਲਿਕਨਸ ਹੁਣ ਡਿਸਾਈਡ ਕਰਦੇ ਆ ਵੀ affordable care act tax credit ਨੂੰ ਇਸ ਸਾਲ ਵਧਾਉਣਾ ਆ ਜਾਂ ਨਹੀਂ, ਪਰ ਅਗਲੇ ਸਾਲ ਕਹਿੰਦੇ ਵੀ ਜਿਹੜੇ ਲੋਕ ਆ, ਅਮਰੀਕਨ ਪੀਪਲ ਆ, ਉਹ ਰਿਪਬਲਿਕਨਸ ਨੂੰ ਇਹਨਾਂ ਦੀਆਂ ਜੌਬ ਤੋਂ ਬਾਹਰ ਕਰ ਦੇਣਗੇ। ਸੋ let's see ਕੀ ਇਸ ਦੇ ਵਿੱਚ ਬਣਦਾ ਆ। ਸ਼ਟਡਾਊਨ ਦੀ ਬਲੇਮ ਗੇਮ ਇੱਕ ਦੂਜੇ ਦੇ ਉੱਤੇ 43 ਦਿਨ ਚੱਲਦੀ ਰਹੀ ਤੇ ਇਵੈਂਚੁਅਲੀ ਜਿਹੜੀ ਸ਼ਟਡਾਊਨ ਆ ਉਹ ਹੁਣ ਖਤਮ ਹੋਊਗੀ। ਪਰ ਇਹੀ ਗੁੱਥਮ ਗੁੱਥਾ ਹਰਜੋਤ ਸਿੰਘ ਜੀ ਆਉਣ ਵਾਲੇ ਜਿਹੜੇ ਜਨਵਰੀ ਮਹੀਨੇ ਦੇ ਵਿੱਚ ਫੇਰ ਆਪਾਂ ਨੂੰ ਦੇਖਣ ਨੂੰ ਜਿਹੜਾ ਉਹ ਮਿਲ ਸਕਦਾ ਹੈ, ਕਿਉਂਕਿ ਇਹ ਜਿਹੜੀ ਆ ਲੰਮੇ ਸਮੇਂ ਦੀ ਅਜੇ ਫੰਡਿੰਗ ਨਹੀਂ, ਕੁਝ ਸਮੇਂ ਦੀ ਜਿਹੜੀ ਫੰਡਿੰਗ ਇਸ ਦੇ ਵਿੱਚ ਮੁਕੱਰਰ ਕੀਤੀ ਗਈ ਹੈਗੀ ਆ।